ਮੈਂ ਤੁਹਾਡਾ ਆਪਣਾ Bhullar munde aala। ਅੱਜ ਆਪਾਂ ਸੀਗੇ ਗਿੱਲ ਕੋਲ ਤੇ ਗਿੱਲ ਅੱਜ ਦੇਖ ਲਓ ਤੁਸੀਂ, ਹੋ ਗਈ 12 ਤਰੀਕ 9ਵਾਂ ਮਹੀਨਾ। ਉਦੋਂ ਆਪਾਂ ਬਣਾਈ ਸੀ 3 ਤਰੀਕ ਨੂੰ ਵੀਡੀਓ ਮੱਕੀ ਤੇ ਚੱਲਦੀ ਦੀ। ਅੱਜ ਚੱਲੀ ਜਾਂਦਾ ਮੱਕੀ ਵੱਢੀ ਜਾਂਦਾ ਫਿਰ। ਤੇ ਦਿਖਾਵਾਂਗੇ ਤੁਹਾਨੂੰ ਜਿਹੜੇ ਕੱਲ ਗਿੱਲ ਨੇ ਵੱਢਣਾ ਝੋਨਾ, ਨਾਲ ਹੀ ਉਹ ਝੋਨਾ ਹੈ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਜਿੱਥੇ ਕੱਲ ਨੂੰ ਝੋਨਾ ਵੱਢੂਗਾ ਗਿੱਲ। ਦੇਖ ਲਓ ਹਜੇ ਵੀ ਇਹਦੀ ਚੱਲੀ ਜਾਂਦੀ ਹੈ ਮੱਕੀ ਤੇ ਮਸ਼ੀਨ। ਜਿਵੇਂ ਗਿੱਲ ਕਹਿੰਦਾ ਪਿਛਲੇ ਸਾਲ ਕਹਿੰਦਾ ਇੱਕ ਮਸ਼ੀਨ ਮੱਕੀ ਵੱਢਦੀ ਸੀ, ਇੱਕ ਝੋਨਾ ਵੱਢਦੀ ਸੀ। ਐਤਕੀ ਵੀ ਇਹਦੀ ਉਹੀ ਗੱਲ ਹੈ, ਕੱਲ ਵੱਢੂਗੀ ਇੱਕ ਮਸ਼ੀਨ ਇਹਦੀ ਝੋਨਾ ਤੇ ਆਹ ਵੱਢਦੀ ਹੈ ਮੱਕੀ ਵਿਸ਼ਾਲ। ਚਲੋ ਅੱਜ ਦੇ ਵਲੋਗ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਫਿਰ ਪੂਰੀ ਮੱਕੀ ਤੇ ਚੱਲਦੀ ਹੋਈ ਮਸ਼ੀਨ। ਗਿੱਲ ਲੱਗਿਆ ਅੱਜ ਫੇਰ ਮੱਕੀ ਵੱਢਣ, ਆਪਾਂ ਕਰਾਉਣੇ ਆ ਗਿੱਲ ਨਾਲ ਗੱਲਬਾਤ।
ਲੈ ਭਰ ਕੇ ਭਰਾਵਾ, ਦੇਖੋ ਇਹ ਜਿਹੜੀ ਜਾਨ ਵਾਲੀ ਵੀ ਇਹ ਚ ਵੱਸਦੀ ਆ।
ਗਿੱਲ ਅੱਜ ਉੱਤੇ 3 ਤਰੀਕ ਨੂੰ ਬਣਾਈ ਸੀ ਵੀਡੀਓ, ਅੱਜ 12 ਹੋ ਗਈ।
ਅੱਜ 12। ਉਧਰ ਵੀ ਭੁੱਲਰ ਆਪਣੇ ਕੋਲ ਸੀਗਾ ਤੇ ਅੱਜ ਵੀ ਭੁੱਲਰ ਆਪਣੇ ਕੋਲ ਆ।
ਇਹ ਘਰ ਤੇ ਕੱਢਿਆ ਹੋਇਆ ਗਊ ਦਾ ਹੀ ਤਲਾਸ਼ ਆ, ਘਰ ਤੇ ਕੱਢਿਆ ਹੋਇਆ।
ਨਹੀਂ ਨਿੰਦਰਾ
ਜੇ ਕਿਤੇ ਹਨੂਮਾਨਗੜ੍ਹ ਏਰੀਏ 'ਚ ਪੋਸਟਰ ਪੋਸਟਰ ਲੱਗਿਆ ਹੋਇਆ ਬਾਈ, 50,000 ਰੁਪਇਆ ਨਾਮ ਆ ਇਹਦੇ ਪਰ।
ਕਿਆ ਸਾਨੂੰ
ਬਾਈ ਤਾਂ ਐਡਰੈਸ ਸਾਡੇ ਕੋਲ ਬੰਦਾ ਹੈਗਾ ਤਾਂ ਤੁਸੀਂ ਲਿਆ ਸਕਦੇ ਹੋ।
50,000 ਰੁਪਇਆ ਦੱਸਣ ਵਾਲੇ ਦਾ ਨਾਮ ਆ ਹੈ ਜੋੜੇ।
ਹਾਂ,
ਹੈਂ?
ਇਹਦਾ ਪੋਸਟਰ ਮਸ਼ੀਨ ਤੇ ਵੀ ਲਾ ਲਓ ਇੱਕ।
ਅੱਜ ਨਿੰਦਰ ਆਇਆ, ਕਹਿੰਦਾ ਮੈਂ ਮੱਕੀ ਦੀ ਵੀਡੀਓ ਬਣਾਉਣਾ, ਕਹਿੰਦਾ ਲੋਕਾਂ ਨੂੰ ਦਿਖਾਉਣੇ ਆ। ਹੈ ਝੋਨਾ ਤੇ ਮੱਕੀ ਦੋਨੇ ਇਕੱਠੀ ਵੱਢਦਾ ਗਿੱਲ।
ਹਾਂ ਹਾਂ, ਅੱਜ ਮੱਕੀ ਵੱਢਦਾ, ਕੱਲ ਝੋਨਾ ਵੱਢਣਾ। ਇਹ ਮਸ਼ੀਨ ਇਹੀ ਕਟਰ ਨਾਲ।
ਕੱਲ ਨੂੰ ਝੋਨਾ ਵੱਢਣਾ ਹੈ। ਇਹੀ ਕੱਟਣ ਨਾਲ,
ਹਾਂ, ਇਹੀ ਕਟਰ ਨਾਲ ਵੱਢਣਾ।
ਇਹੀ ਕਟਰ ਨਾਲ
ਇਹੀ ਕੱਟਣ ਨਾਲ ਵੱਢੂਗਾ ਨਿੰਦਰ।
ਵੱਢੂਗਾ ਨਿੰਦਰਾ।
ਨਾ ਪਰ ਉਹ ਉੱਤੇ ਵੱਢੂਗਾ ਨਿਊ ਹਾਲੈਂਡ ਵਾਲਾ Bhullar ਮੁੰਡੇ ਵਾਲਾ।
ਨਹੀਂ ਨਹੀਂ, ਨਿੰਦਰ ਵੱਢੂਗਾ ਤੇ ਜੋਰਾ ਹੈਲਪਰ ਹੈ ਨਿੰਦਰ ਦੇ ਨਾਲ।
Bhullar munde aala।
ਤਾਂ ਕਿ ਯਾਰ ਪੱਲਾ ਲਾ ਯਾਰ।
ਹੂੰ ਵਧੀਆ ਵਧੀਆ।
ਹੋਰ ਸੁਣਾ ਭੁੱਲਰਾ, ਇੱਧਰ ਫਿਰਦਾ ਅੱਜ?
ਤੇ ਤੂੰ ਗਿਆ ਨਹੀਂ mp?
mp ਜਾ ਕੇ ਨਹਾਉਣ ਜਾਣਾ ਉੱਥੇ, ਤਲਾਅ ਤਾਂ ਬਣੇ ਮੈਂ ਖੇਤਾਂ ਦੇ।
ਤੈਂ ਤਾਂ
ਬਹੁਤਾ ਜ਼ਿਆਦਾ ਮੀਂਹ ਪੈ ਗਿਆ।
ਬਹੁਤ ਜ਼ਿਆਦਾ, ਬਹੁਤ
ਡੈਮ ਬਣਾ ਰੱਖਿਆ ਹੈ।
ਹਾਂ, ਜ਼ਿਆਦਾ ਮੀਂਹ ਪੈ ਗਿਆ।
ਜ਼ਿਆਦਾ ਮੀਂਹ।
ਬਹੁਤ ਮੀਂਹ ਪੈ ਗਿਆ।
ਤੁਰਾਂਗੇ ਟਾਈਮ ਜੇ ਨਾਲੇ ਤੁਰਾਂਗੇ।
ਮੂੰਗੀ ਵਾਲਾ ਤਾਂ ਕੰਮ ਖਤਮ ਹੀ ਆ ਹੁਣ, ਜਦ ਸਾਨੂੰ ਵੀਡੀਓ ਦੇਣੇ ਆਪਾਂ।
ਹਾਂ, ਪਰ ਗਏ ਹੋਏ ਨੇ ਬਘੇਲੇ ਬਘੂਲੇ ਹੋਣੀ, ਬਘੇਲੇ ਉਹਨਾਂ ਲਈ ਜਿੱਥੇ ਉਹ ਗਏ ਨੇ ਉੱਥੇ ਕਹਿੰਦੇ ਮੀਂਹ ਨਹੀਂ ਪਿਆ ਹੈਗਾ।
ਬਾਕੀ ਹੁਣ ਜਿਹਦੇ ਜਿਹਦੇ ਕਰਮਾ ਮਿੱਤਰਾ।
ਅੱਛਾ, ਉੱਥੇ ਰੱਬ ਦਾ ਫਰਕ ਆ,
ਬਘੇਲੇ ਵਾਲੇ ਨਹੀਂ ਨਹੀਂ, ਬਘੇਲੇ ਵਾਲੀ ਜਗ੍ਹਾ ਤੇ ਕੀ ਪਤਾ ਮੀਂਹ ਨਾ ਪਿਆ ਹੋਵੇ।
ਇਹ ਹੋ ਸਕਦਾ ਵਾ। ਬਿਲਕੁਲ।
ਮੀਂਹ ਤਾਂ ਸਾਰੇ ਹੀ ਆ ਬਾਈ, ਹੁਣ ਆਪਣੇ ਕਿਤੇ ਮੀਂਹ ਨਹੀਂ।
ਮੀਂਹ ਤਾਂ ਬਈ ਯਾਰ ਟਿੱਬਿਆਂ ਤੇ ਪਾਣੀ ਖੜਾਇਆ ਪਿਆ, ਜਿੱਥੇ ਕਦੀ ਪਾਣੀ ਨਹੀਂ ਖੜਾਗਾ ਆ ਉੱਥੇ ਪਾਣੀ ਐਤਕੀ।
ਬਸ ਬਸ, ਜਿੱਥੇ ਕਦੇ ਕਹਿੰਦੇ ਪਾਣੀ ਨਹੀਂ ਪਹੁੰਚਿਆ। ਉਹਦੀ ਇੱਕ ਨਾ ਆਪਣੇ ਵੀਰ ਇੱਧਰ ਜੀਰੇ ਕਨੀ ਦਾ HS Gill ਦੇਖਦਾ ਨੀ
ਹਾਂ,
ਅੱਛਾ ਅੱਛਾ,
ਇੰਸਟਾਗ੍ਰਾਮ?
ਉਹ ਨਾ ਗਈਆਂ
ਹੈਗਾ ਪੇਜ ਹੈਗਾ
ਹਾਂ ਹਾਂ
ਮਸ਼ੀਨਾਂ HS ਗਿੱਲ ਲੈ
ਉਹਦਾ।
ਹਾਂ, ਉਹ ਬਾਈ ਨਾ ਹੁਣ ਮਸ਼ੀਨਾਂ ਛੱਡ ਕੇ ਆਇਆ ਆਪਣੇ।
ਕੇ।
ਉਹ ਇੱਕ ਦਿਨ ਦੇਖਿਆ, ਉਹ ਲੋਕਲ ਦੇ ਉੱਧਰ ਬੰਦੇ ਨੂੰ ਤਾਂ ਪੁੱਛਦਾ ਸੀ, ਕਹਿੰਦਾ ਵੀ ਕਿੰਨੇ ਸਾਲ ਬਾਅਦ ਇੱਕਣਾ ਪਾਣੀ ਆਊਗਾ? 20 ਸਾਲ ਬਾਅਦ ਇੱਕਣਾ ਪਾਣੀ ਆ ਨਦੀ ਕਿਨਾਰੇ
ਤੇ ਉਹ ਕੋਟੇ 'ਚ ਵੀ ਕਹਿੰਦੇ ਜਿਹੜੇ ਸਾਰੀਆਂ ਨਹਿਰਾਂ ਫੁੱਲ ਐ ਐਤਕੀ,
ਫੁੱਲ। ਵੀਰੇ ਅਸੀਂ ਗਏ ਆ ਯਾਰ
ਫੇਰ ਤਾਂ ਐਤਕੀ ਮਤਲਬ ਫੋਰ ਵੀਲਾਂ ਨੂੰ ਗਰੀਸ ਚੰਗਾ ਮਾਰਨਾ ਪੈਣਾ ਹੈ।
ਫੁੱਲ ਐ ਨਹਿਰਾਂ।
ਉਰੇ।
ਹਾਂ, ਰੋਜ਼ ਮੌਸਮ ਚੜ ਕੇ ਆ ਜਾਂਦਾ ਹੈ।
ਦੇਖੋ ਪਤਾ ਕੋਈ ਨਹੀਂ ਬਾਈ, ਮਾਲਕ ਦਾ ਘਰ ਦਾ ਥੋੜੀ ਪਤਾ ਕੋਈ।
ਮੌਸਮ ਹਾਂ, ਮੀਂਹ ਤਾਂ ਹੁਣ ਇੱਥੇ ਵੀ ਖਰਾਬ ਹੀ ਰਹਿੰਦਾ ਮੌਸਮ।
ਹਾਂ,
ਉਧਰ ਹੁਣ ਕਹਿੰਦੇ ਤਾਂ ਹੈ mp ਵਾਲੇ ਕਹਿੰਦੇ ਕਿ ਮੌਸਮ ਵਿਭਾਗ ਨੇ ਦੱਸਿਆ 15 ਤਰੀਕ ਬਾਅਦ ਹੋ ਜਾਊਗਾ ਸਾਫ਼ ਮੌਸਮ, ਦੇਖੀ ਜਾਂਦੀ ਬਾਕੀ ਤਾਂ।
ਉਹ ਮੌਸਮ ਵਿਭਾਗ ਦਾ ਵੀਰੇ ਪਤਾ ਕੀ ਹੈ, ਮਾਲਕ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ। ਮੌਸਮ ਵਿਭਾਗ ਵਾਲੇ ਰੱਬ ਥੋੜੀ ਆ। ਹੁਣ ਕਈ ਵਾਰ ਨੈਟ ਗਿੱਲ ਸਾਫ਼ ਹੁੰਦਾ ਹੈ
ਹੁਣ ਦੇਖੋ
ਹਾਂਜੀ,
ਬਾਈ, ਤੇ ਕਾਲੀ ਘਟਾ ਚੜ ਕੇ ਆਉਂਦੀ ਹੈ, ਦੜਾ ਦੜ ਮੀਂਹ ਵੀ ਪੈਣ ਆ ਜਾਂਦਾ। ਕਈ ਵਾਰੀ ਹੋਇਆ ਆਪਣੇ।
ਰੱਬ ਨੇ ਕਰਤਾ
ਅਜੇ ਤੇ ਉਹ ਕਈ ਵਾਰੀ ਹੁਣ ਹੁੰਦਾ ਹੀ ਹੈ, ਉਹ ਦਿਖਾਉਂਦੇ ਨਹੀਂ ਉਹਦੇ ਚ ਮੀਂਹ ਪੈਂਦਾ ਪੂਰਾ 30% ਦਿਖਾਉਂਦਾ ਹੁੰਦਾ ਚਾਂਸ, ਕਦੀ 100 ਦਿਖਾਉਂਦਾ ਉੱਤੇ ਪੈਂਦਾ ਹੀ ਨਹੀਂਗਾ।
ਬਸ ਹਾਂ ਹਾਂ, ਉਹੀ ਤਾਂ ਗੱਲ ਆ ਵੀ ਕਈ ਵਾਰ 15 ਵਾਲਾ ਹੀ ਪੈ ਜਾਂਦਾ, 100 ਵਾਲਾ ਪੈਂਦਾ ਹੀ ਨਹੀਂ।
ਹਾਂ, 100 ਵਾਲਾ ਪੈਂਦਾ ਹੀ ਨਹੀਂਗਾ ਉਹ।
ਇਹ ਵੀਰੇ ਰੱਬ ਦੇ ਘਰ ਦਾ ਭੇਦ ਨਹੀਂ ਕਿਸੇ ਨੇ ਪਾਇਆ ਨਾ ਪੈਣਾ।
ਰੱਬ ਦੇ ਘਰ ਦਾ।
ਗਿੱਲ ਤੂੰ ਤਾਂ ਫਿਰ 4x4 ਹੀ ਰੱਖੇਂਗਾ ਐਤਕੀ ਸਾਰੀਆਂ।
ਚੱਲਦੀਆਂ ਨੇ ਵੀਰੇ, ਤਿੰਨ ਹੈਗੀਆਂ ਨੇ।
ਝੋਨੇ ਤੇ ਫਿਰ 4x4 ਹੀ।
ਉਹ ਤਾਂ ਖੋਲਦੇ ਨਹੀਂ ਬਾਈ 4x4, ਸਿਰਫ ਕਣਕ ਤੇ ਖੋਲਣਾ ਜਾ ਕੇ। ਇੱਕ ਸਾਲ ਤਾਂ ਦੀ ਕਣਕ ਦੇ ਵੀ ਲਾ ਕੇ ਰੱਖਿਆ।
ਚੱਲ ਕਣਕ ਦੇ ਕਿਆ ਫੈਰ ਕਟਾਈ
ਆ ਵਧੀਆ ਸ਼ਿਕਾਇਤ ਨਹੀਂ ਕੋਈ।
ਇਹ ਥੋੜੇ ਐਵੇਂ ਕਟਾਈ ਦਾ ਥੋੜਾ ਫਰਕ ਪੈ ਜਾਂਦਾ, ਕਟਾਈ ਥੋੜੀ ਘੱਟ ਆ ਮਰੂ।
ਕਟਾਈ ਦਾ ਫਰਕ ਪੈਂਦਾ, ਕੰਮ ਥੋੜੀ ਮਸ਼ੀਨ ਘੱਟ ਕਰ
ਕਣਕ ਤੇ ਫਿਰ ਸਪੀਡ ਭਾਲਦੀ ਆ ਮਸ਼ੀਨ, ਨਾਲ
ਹਾਂ, ਕਣਕ
ਕਟਾਈ ਫਿਰ।
ਦੇ ਨਾਲ ਮੁੜਦੀ ਰਵੇ।
ਦੇ ਤਾਂ ਐਂ ਘੁੰਮਣੀ ਚਾਹੀਦੀ ਆ ਥਾਂ
ਹਾਂ, ਇਹ ਘੁੰਮਣੀ।
ਫਿਰ ਜੋਰੇ ਨੂੰ ਐ ਸਵਾਦ ਨਹੀਂ ਹੁੰਦਾ ਜੇ ਨਾ ਘੁੰਮੇ ਬ੍ਰੇਕਾਂ ਤੇ ਗਿਆ।
ਐ ਹਨਾ।
ਸਾਡੇ ਕੋਲ ਇੱਕ ਹੋਰ ਆ, ਉਹ ਬ੍ਰੇਕਾਂ ਦੱਬ ਦੱਬ ਕੇ ਘੁਮਾਉਂਦਾ ਸੀ।
ਕਿਹੜਾ?
ਹਾਂ, ਮਿੰਟੂ।
ਬ੍ਰੇਕਾਂ ਦੱਬਣਾ ਨਾ ਕਿ ਉਹ ਕਈ ਵਾਰ ਮਾਸਟਰ ਸਿਲੰਡਰਾਂ ਨੇ ਪਿੰਨਾਂ ਜੀਆਂ ਵਿੰਗੀਆਂ ਹੋ ਜਾਂਦੀਆਂ, ਹੋਰ ਕੁਛ ਨਹੀਂ ਹੁੰਦਾ, ਮਤਲਬ ਮਾਸਟਰ ਸਿਲੰਡਰਾਂ ਨੇ ਪਿੰਨਾਂ ਜੀਆਂ
ਹਾਂ, ਇਹ ਤਾਂ ਵੈਸੇ ਗਿੱਲੇ ਗੁੱਲੇ 'ਚ ਜ਼ਿਆਦਾ ਆਪਾਂ ਫਸੀ ਫੁਸੀ ਹੋਈ ਆ ਮਸ਼ੀਨ, ਉੱਥੇ ਫਾਇਦਾ ਹੈ।
ਆ ਫੇਰ ਅੜੇ ਜਾ ਕੇ ਤੇ ਬੰਦਾ ਪੈਡਲ ਖੋਲਣਾ।
ਉਹਦੇ ਹੁਣ ਤਕੜੀ ਮੱਕੀ ਆ ਗਈ, ਇਸ ਤੇ ਜ਼ੋਰ ਮੰਨੂ ਮਸ਼ੀਨ ਹੈ। ਪੂਰਾ ਪੂਰਾ ਦੇਖ ਲਓ, ਆਉਂਦੀ ਆ ਭੱਜੀ, ਆਉਂਦੀ ਆ ਭੱਜੀ।
ਮੱਕੀ ਮੱਕੀ ਵਾਲੀ ਤਗੜੀ ਆ।
ਦੇਖੀ ਦੇਖੀ ਕਿਤੇ ਗਾਂ ਹੀ ਨਾ ਵੱਜੇ, ਦੇਖੀ ਦੇਖੀ ਕਿਤੇ ਗਾਂ ਹੀ ਨਾ ਵੱਜੇ।
ਤਗੜੀ ਤਗੜੀ ਦੀ ਗੱਲਬਾਤ ਨਹੀਂ ਹੈਗੀ, ਤੂੰ ਭੱਜੀ ਦੇਖ ਕੇ ਆਉਂਦੀ ਆ।
ਮੈਂ ਆ ਗਿਆ ਗਿੱਲ ਉਹ ਨਹੀਂ
ਆਹ ਦੇਖੋ, mp ਵਾਲਾ ਬੰਦਾ ਹਜੇ ਤਾਂ ਗਿਆ ਨਹੀਂ, ਅੱਗ ਮਚਾਈ ਸੀ ਇਹਨੇ।
ਗਿੱਲ ਗਿੱਲ ਕਹਿੰਦਾ ਭੱਜੀ ਆਉਂਦੀ ਆ, ਮੈਂ ਇਹ ਦੇਖੀ ਕਿਤੇ ਗਾਂ ਹੀ ਨਾ ਵੱਜੇ।
ਕਹਿੰਦਾ
ਆਉਂਦੇ ਨੂੰ ਫਿਰ ਮੋਟਰਸਾਈਕਲ ਮੰਗਣਾ ਮੁੜ ਕੇ ਲੈ ਗਿਆ,
ਇਹ ਤਾਂ ਜੋਰਾ ਤਾਰ ਤਾਂ ਉਹਨੇ ਨਹੀਂ ਤਾਂ ਗਾਹਾਂ ਹੀ ਟਪਾ ਦੇ।
ਮੋਟਰਸਾਈਕਲ ਮੰਗਣੇ ਮੁੜ ਕੇ ਲੈ ਗਿਆ, ਬਾਈਕ ਕੀਤੀ।
ਆ ਨਹੀਂ, ਆ ਡਰਾਈਵਰ ਕੱਚਾ ਹੈ ਤੇਰਾ।
ਇੰਨਾ ਦੂਰ ਆ ਜਾਂਦਾ ਮਸ਼ੀਨ ਦਾ ਇਹ ਕੰਮ।
ਰੇਟ ਜ਼ਿਆਦਾ ਹੀ ਖਾਂਦਾ, ਇਹਦੇ ਰੇਟ ਥੋੜੀ ਖਾਣਾ
ਆਉਂਦਾ ਇਹਨੇ ਕਿਆ
ਡੀਜ਼ਲ ਦਾ ਵੀ ਖਰਚਾ ਘੱਟ ਆ ਇਹ ਜਿਹੇ।
ਹਾਂ, ਮਿਲ ਜਾਂਦੀਆਂ।
ਜਿਹੜੇ ਮੋਟਰਾਂ ਜਿਹੀਆਂ ਲੱਗੀਆਂ, ਇੱਕ ਤਾਂ ਰੀਲ ਨੂੰ ਲੱਗਦੀ ਆ, ਥ੍ਰੈਸ਼ਰ ਨੂੰ ਲੱਗਦੀ ਆ, ਹੋਰ ਕਾਹਨੂੰ ਲੱਗੀ ਹੋਈ ਆ?
ਹਾਂ, ਰੀਲ ਨੂੰ ਆ, ਥ੍ਰੈਸ਼ਰ ਨੂੰ ਆ, ਦੋ ਹੀ ਹੈ ਹਨਾ, ਦੋ
ਇਹ ਗੈਰ
ਉਹੀ ਹੋ ਗਈ।
ਥ੍ਰੈਸ਼ਰ ਨੂੰ ਹੀ ਆ ਉਹ, ਉਸੇ ਨਾਲ ਹੀ ਸਾਰੇ ਚੱਕਰ ਕੰਟਰੋਲ ਹੋ ਜਾਂਦੇ।
ਹੋਰ ਹੋਰ ਕਾਹਨੂੰ ਲੱਗਦੀ ਆ?
ਰੀਲ ਦੋ ਹੀ ਹੈ।
ਬਸ ਦੋ ਹੀ ਆ। ਇੱਕ ਹੋਰ ਦੇਖਿਆ ਮੈਂ ਮੂਹਰੇ ਬਲੇਡ ਵਾਲੀ ਮੋਟਰ ਦੇਖੀ, ਉਹ ਵੀ ਬਹੁਤ ਤਕੜਾ ਸਿਸਟਮ ਆ ਨਾ।
ਹਾਂ, ਉਹ ਤਾਂ ਮੋਟਰ ਹੈਗੀ, ਉਹ ਵੀ ਮਿਲ ਜਾਂਦੀ ਹੈ, ਲੋਕਲ ਹੀ ਮਿਲ ਜਾਂਦੀ ਉਹ ਵੀ ਹੁਣ,
ਇਹਦੇ ਮੋਟਰਾਂ ਹੀ ਆ ਹੈ,
ਕੀ ਪ੍ਰਾਈਸ ਆ ਉਹਦਾ ਮੋਟਰ ਦਾ?
ਉਹ ਵੀ ਮਿਲ ਜਾਂਦੀ ਹੈ ਸਰ। 32,000 ਰੁਪਏ।
32,000।
ਡਬਲ ਆ ਜਾਣੀ ਇਹਦੇ ਨਾਲੋਂ।
ਉਹ ਮਹਿੰਗਾ ਸਮਾਨ ਮਹਿੰਗਾ
ਹਾਂ, ਸਮਾਨ ਕਣੇ ਬਸ ਚੀਜ਼ ਵੀ ਐ ਕੋਈ ਗਿੱਲ ਪੇ ਖੋਲਣੀ ਥੋੜੀ ਛੇਤੀ ਖੁੱਲਣੀ ਨਹੀਂ ਹੈਗੀ ਬਾਈ ਛੇਤੀ ਯਾਰ।
ਪੂਰੀ ਹੈਵੀ ਆ ਉਹ ਮੋਟਰ ਦੂਜੀ ਨਾਲੋਂ ਤਾਂ।
ਮੈਂ ਤਾਂ ਇੱਕ ਗੱਲ ਕਹਿਣਾ,
ਹਾਂ,
ਖੁੱਲਣੀ।
ਹੁਣ ਉਹਨੇ ਖੋਲਣਾ ਥੋੜੀ ਆ ਮੁੜ ਕੇ, ਜਿਵੇਂ ਹੁਣ ਆਪਾਂ ਹਰੇਕ ਸਾਲ ਆ ਸੀਜ਼ਨ ਦੇ ਬਾਅਦ 10-20 ਹਜ਼ਾਰ ਰੁਪਏ ਦਾ ਰਿਪੇਅਰ ਲੱਗਦਾ ਹੀ ਆ ਨਾ, ਉਹਨੇ ਇੱਕ ਵਾਰ ਲਿਆ ਕੇ ਮੁੜ ਕੇ ਖੋਲ੍ਹਣੀ ਨਹੀਂ।
ਨਹੀਂ ਉਹ ਮੋਟਰ ਦਾ ਉਹਦੇ ਸਿਰਾ ਚੀਜ਼ ਹੈ ਮੋਟਰ, ਸਿੱਧੀ ਬੈਲਟ ਹੈ।
ਕਿੰਨੇ ਸਾਲ ਬਾਅਦ ਫੇਰ ਤੈਂ ਕਿੰਨੇ ਸਾਲ ਬਾਅਦ ਰਿਪੇਅਰ ਕਰੀ ਦੀ ਮਸ਼ੀਨ ਦੀ ਪਹਿਲੀ?
ਮਸ਼ੀਨ ਦੀ ਤਾਂ ਮੈਂ ਉਹਦੀ ਆਪਾਂ 3200 ਘੰਟੇ ਬਾਅਦ ਖੋਲੀ ਸੀ ਜਿਹੜੀ ਆਪ ਲਈ ਹੈ ਨਵੀਂ।
ਤੁਸੀਂ ਤਾਂ ਚੌ ਚ ਖੋਲੀ ਗਏ ਫਿਰ।
ਚੋਚ ਨਹੀਂ, ਉਹ ਚੱਲ ਬਾਹਲੀ ਗਈ ਸੀ, ਫਿਰ ਉਹ ਖੋਲ ਕੇ ਦੇਖੇ ਨਹੀਂ, ਦੇਖ ਨਹੀਂ ਗਏ।
ਕਿੱਧਰ ਨੂੰ ਲੈ ਕੇ ਲੈ ਗਏ, ਕਿੱਥੇ ਚੱਲ ਗਈ ਸੀ?
ਕਰਨਾਟਕਾ ਘੁਮਾ ਕੇ ਆਈ ਸੀ ਗੇੜਾ, ਮੱਕੀ ਤੇ ਬਾਹਰ ਚੱਲ ਗਈ ਸੀ ਉਹ।
ਬਾਜਰਾ ਬੂਜਰਾ ਵੀ ਵੜਦਾ ਰਿਹਾ ਤੂੰ,
ਹਾਂ,
ਹਾਂ,
ਬਾਜਰਾ ਵੀ ਵੜਦਾ ਰਿਹਾ।
ਇਹਦੇ ਜਿਹੜਾ ਕੋ ਆ ਗਿਆ ਚੱਕੀ ਜਾਂਦਾ ਇਹ
ਜਿਹੜਾ ਕੁਛ ਆ ਗਿਆ ਉਹਦੇ ਅੱਗੇ ਤਾਂ ਵੱਢੀ ਆਏ, ਉਹਦਾ ਛੱਡਣਾ ਥੋੜੀ ਹੈ।
ਪੱਟੀ ਵੀ
ਜਿਵੇਂ ਉਹ ਹੈਰੀ ਘੁਮਾ ਨਹੀਂ ਗਿਆ ਬਾਹਰ ਛੱਤੀਸਗੜ੍ਹ,
ਅਜੇ
ਹਾਂ ਹਾਂ,
ਸਾਰੀਆਂ ਫਸਲਾਂ ਵੱਢੀਆਂ ਉਸ ਹਿਸਾਬ ਨਾਲ।
ਅਜੇ ਪਤਾ ਕਿਆ ਕਹਿੰਦਾ, ਮੇਰਾ ਕੰਪਨੀ ਕਾ ਕਨੈਕਟ ਹੋ ਗਿਆ, ਬਿਹਾਰ ਨੂੰ ਲੈ ਕੇ ਚੱਲਣਾ ਸਾਨੂੰ ਵੀ ਇਹ।
ਆਹੋ।
ਕਦੋਂ ਜਾਣਾ ਨਿੰਦਰ ਫਿਰ mp?
mp ਬਾਈ ਬਰਸਾਤ ਬਹੁਤ ਆ ਉੱਧਰ ਦੇ ਫੋਨ ਆਪਣੇ ਬੰਦੇ ਹੈਗੇ ਆ ਉੱਧਰ, ਫੋਨ ਕਰਨਗੇ।
ਕੀ ਕਹਿੰਦੇ?
ਉਹਨਾਂ ਨੇ ਅੱਗੇ ਫੋਨ ਗੱਲ ਹੋਈ ਆ, ਉਹ ਕਹਿੰਦਾ ਵੀ ਰੁਕ ਜਾ।
ਮੀਂਹ ਬਹੁਤ ਪਈ ਜਾਂਦਾ ਨਾ।
36 ਘੰਟੇ ਕਹਿੰਦਾ ਲਗਾਤਾਰ ਹੋ ਗਏ।
36 ਘੰਟੇ।
ਹਾਂ, 38 38।
36।
38 ਘੰਟੇ ਕਹਿੰਦਾ, 2 ਘੱਟ 40। ਹੁਣ ਤਾਂ 40 ਹੋ ਗਏ ਹੋਣੇ। ਕਹਿੰਦਾ ਵੀ ਹਿਸਾਬ ਲਾ ਲਾ ਵੀ ਮੀਂਹ ਰੁਕੇ ਹੀ ਨਹੀਂ ਹੈਗਾ। ਇਹ ਮੈਂ ਕਿਹਾ ਵੀ ਉੱਥੇ ਬਹਿ ਕੇ ਵੀ ਖਰਚਾ ਹੀ ਆ, ਹੈਗਾ ਨਹੀਂ?
ਫਿਰ ਬੈਠਣਾ ਹੀ ਆ ਉੱਥੇ ਜਾ ਕੇ ਵੀ।
ਹਾਂ, ਰੋਟੀ ਪਾਣੀ ਦਾ ਖਰਚਾ ਤੈਨੂੰ ਪਤਾ ਹੀ ਆ, ਜਾਂ ਘਰ ਤੇ ਨਿਕਲ ਕੇ ਖਰਚੇ ਹੀ ਖਰਚਾ ਹੈ ਕਿ ਨਹੀਂ?
ਹਾਂ ਹਾਂ, ਆ ਇੱਥੇ ਫਿਰ ਬੈਠਾ, ਹੁਣ ਤੇਰੀ ਰਿਪੇਅਰ ਜਿੰਨਾ ਕੰਮ ਰਹਿੰਦਾ ਸਾਰਾ ਤਸੱਲੀ ਨਾਲ ਹੋ ਜਾਊਗਾ ਹੁਣ ਤਾਂ।
ਚਾਹ ਦਾ ਕੱਪ। ਮੈਂ ਕਹਿੰਦਾ ਹੁਣ ਆਪਾਂ ਨੇ ਹੋਰ ਤਸੱਲੀ ਨਾਲ।
ਪਹਿਲਾਂ ਕਾਹਲੀ ਸੀਗੀ ਤੈਨੂੰ ਜਾਣਾ ਹੀ ਜਾਣਾ, ਜਾਣਾ ਜਾਣਾ।
ਨਹੀਂ, ਹੁਣ ਹੁਣ ਤਾਂ ਬਸ ਕੋਈ ਗੱਲ ਹੀ ਨਹੀਂ।
ਹੁਣ ਉੱਥੇ ਜਾ ਕੇ ਮੂੰਗੀ ਦਾ ਤਾਂ ਖਤਮ ਹੀ ਹੋ ਗਿਆ ਕੰਮ ਮੰਨ ਲਾ।
ਨਹੀਂ ਤਾਂ ਐਂ ਤਾਂ ਖੇਤ ਤਾਂ ਸਫਾਈ ਕਰਾਉਣੀ ਆ ਉਹਨਾਂ ਨੇ।
ਕਹਿੰਦੇ ਆਹ ਖੇਤ ਤਾਂ ਸਫਾਈ ਕਰਾਉਣੀ ਕਰਾਉਣੀ ਉਹਨਾਂ ਨੇ।
ਖੇਤ ਤਾਂ ਵੀਰੇ ਉਹਨਾਂ ਦਾ ਕੋਈ ਵੀ ਜ਼ਿਮੀਦਾਰ ਆ ਯਾਰ ਆਪਣੇ ਹੁਣ ਕਈ ਵਾਰ ਹੁਣ ਸਾਡੇ ਪੰਜਾਬ 'ਚ ਵੀ ਕਈ ਵਾਰ ਖੇਤ ਜਮਾਂ ਹੀ ਖਤਮ ਹੋ ਜਾਂਦਾ, ਮਨ ਥੋੜੀ ਮੰਨਦਾ ਫਸਲ ਨੂੰ ਵਿੱਚ ਵਾਹੁਣ ਨੂੰ।
ਹੂੰ, ਉਹ ਤਾਂ ਹੈ ਉਹ ਤਾਂ।
ਕੋਈ ਵੀ ਜ਼ਿਮੀਦਾਰ ਆ, ਅਸਲੀ ਕਿਸਾਨ ਆ ਉਹਦੇ।
ਪਰ ਮੂੰਗੀ ਮੰਨ ਕੇ ਚੱਲ ਜਿਹੜਾ ਫਲ ਹੈ ਪਹਿਲਾਂ ਨਾਲੋਂ ਪੱਕਿਆ ਉਹ ਤਾਂ ਖਰਾਬ ਹੋ ਗਿਆ।
ਹਾਂ, ਚੱਲ ਹੁਣ ਜਿਹੜਾ ਕਰਮਾਂ 'ਚ ਉਹ ਤਾਂ ਕਿਤੇ ਨਹੀਂ ਗਿਆ, ਹੈ ਕਿ ਨਹੀਂ?
ਹੂੰ, ਹਾਂ, ਚਲੋ ਸੋਆਬੀਨ ਰਹਿ ਗਈ, ਮੱਕੀ ਹੈ।
ਜਿਹੜਾ ਆਪਣੇ ਕਰਮਾਂ 'ਚ ਉਹ ਨਹੀਂ ਕਿਤੇ ਗਿਆ, ਜਿਹੜਾ ਉਹਨਾਂ ਦੇ ਉਹ ਨਹੀਂ ਕਿਤੇ ਗਿਆ। ਬਾਕੀ ਇਹ ਕਿਸਮਤ ਦੀਆਂ ਗੱਲਾਂ ਹੈ, ਜ਼ੋਰ ਤਾਂ ਕੋਈ ਨਾ ਤਾਂ ਕੋਈ ਕਿਸੇ ਦੇ ਹੀਰੀ ਖਾ ਸਕਦਾ ਹੈ ਕਿ ਨਹੀਂ? ਨਾ ਕੋਈ ਕਿਸੇ ਦੀ ਫਸਲ ਘਟਾ ਸਕਦਾ, ਨਾ ਝਾੜ ਵਧਾ ਸਕਦਾ, ਨਾ ਘਟਾ ਸਕਦਾ, ਸਾਰੀ ਜਿਹੜੀ ਕਰਮ ਵਾਲੇ ਨੇ।
ਹਾਂ, ਐਂ ਤਾਂ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ ਕੋਈ। ਹੁਣ ਆ ਚੱਲੀ ਜਾਂਦਾ, ਗਿੱਲ ਵੱਢੀ ਜਾਂਦਾ ਮੱਕੀ ਹੈ।
ਹਾਂ, ਗਿੱਲ 4 ਕਿੱਲੇ ਵੱਢਣਾ ਆਇਆ, ਜਿਵੇਂ ਸੁੱਕ ਤਕੜੀ ਬਹੁਤ ਆ ਮੱਕੀ, ਜਾਊਗੀ 70 80 ਕੁਆਂਟਲ ਤੇ ਝਾੜ ਇਹਦਾ।
ਵੱਧ ਹੋ ਜਾਣੀ ਆ, ਵੱਧ ਹੋ ਜਾਣੀ ਆ।
ਹੈਂ, 4 ਕਿੱਲੇ ਚ ਸਿੱਪੇ ਭਰਿਆ ਟਰਾਲੀ।
ਨਹੀਂ ਨਹੀਂ, ਨਿਕਲਦਾ ਨਹੀਂ।
ਨਹੀਂ,
ਤੇ
ਚੰਗੀ ਹੋ ਜਾਣੀ ਆ।
ਇੱਕ ਦਾ ਟੈਂਕ ਪਿਆ ਪਿਆ ਮੈਂ ਦੇਖੇ।
ਕਿੰਨੇ ਟੈਂਕ ਪਾਤੇ?
ਇੱਕ ਕਾਹਤੋਂ ਪਿਆ ਯਾਰ, ਤਿੰਨ
ਚਾਰ ਪੈ ਗਏ, ਚਾਰ ਪੈ ਗਏ,
ਫੇਰ ਚਾਰ ਚਾਰ ਪੰਜ ਟਰਾਲਾ ਵੀ ਦੇ ਚਾਰ ਟਰਾ ਚਾਰ, ਉਹ ਚਾਰ ਗਏ, ਤੂੰ ਇੱਕ ਹੀ ਵਧਾਈ ਜਾਂਦਾ।
ਚਾਰ ਪੈ ਗਏ, ਇੱਕ ਤਾਂ ਇਹਨਾਂ ਨੇ ਪਹਿਲਾਂ ਪਾਤਾ ਹੋਣਾ।
ਇੱਕ ਪਹਿਲਾਂ ਨਹੀਂ ਕਿਤੇ ਹੋਇਆ।
ਅਬੇ ਉਹੀ ਤਾਂ ਗੱਲ ਆ, ਚਾਰ ਉਹ ਤਾਂ ਮੈਂ ਪਹਿਲਾਂ ਦੇਖੀ ਆ ਟਰਾਲਾ ਦੇਖ ਤੂੰ ਕਿੱਥੇ।
ਯਾਰ ਰੇਟ ਬਥੇਰਾ
ਦੋ ਦੋ ਤੇ ਤਿੰਨ ਪਾਏ ਆਪਣੇ ਆਇਆ ਬਾਅਦ ਚ।
ਕਿੰਨਾ ਰੇਟ ਹੁਣ ਹੈਗਾ? 2500 ਰੁਪਏ
ਆ, 24 2500 ਰੁਪਏ
ਇੱਕ ਪਹਿਲਾਂ ਪਾਤਾ।
ਮੱਕੀ ਦਾ। ਆਹ ਤਾਂ ਸੁੱਕੀ ਹੋ ਜਿਹੜੀ ਮੱਕੀ ਹੈ ਨਾ, ਸੁੱਕੀ ਉਹ ਤਾਂ ਮੱਕੀ।
ਇਹਦਾ ਸੁੱਕੀ ਹੋ
ਹਾਂ,
ਠੀਕ ਆ, ਜੋ ਮਾਲਕ ਨੇ ਦੇਤਾ। ਉਹ ਯਾਰ ਝੋਨੇ ਝੋਨੇ ਨਾਲ ਵਧੀਆ ਹਨਾ।
ਝੋਨੇ ਵਾਲਾ
ਜਿਵੇਂ ਝੋਨਾ ਪਾਣੀ ਕਿੰਨਾ ਲੱਗਦਾ, ਉਹ ਕਹਿੰਦੇ ਆ ਕਈ ਪਿੰਡਾਂ 'ਚ ਆਪਣੇ ਪੰਜਾਬ 'ਚ ਤਾਂ ਪਾਣੀ ਆਉਣ ਤੇ ਹਟ ਗਿਆ ਕਹਿੰਦੇ।
ਪਾਣੀ ਆਉਣ ਤੇ।
ਹੈਂ, ਇਹ ਫਤਿਹਗੜ੍ਹ ਸਾਹਿਬ ਦੀ ਤਾਂ ਗੱਲ ਆਪਣੀ ਹੈਗੀ ਆ।
ਹਾਂ ਹਾਂ, ਆਈ ਵੀ ਆਪਣੇ ਪਿੰਡ ਫਤਿਹਗੜ੍ਹ
ਕਿਹੜਾ ਪਿੰਡ ਆ ਜਿੱਥੇ ਰੀਲਾਂ ਬਣੀ ਹੋਈ ਸੀ, ਉੱਥੇ ਪਾਣੀ ਨਹੀਂ ਆਇਆ ਉੱਥੇ।
ਫਤਿਹਗੜ੍ਹ ਸਾਹਿਬ ਤੋਂ ਚੁੰਨੀ ਕਰਨੀ ਨਹੀਂ ਹੁੰਦੀ ਹੈਗੀ ਉਹਨਾਂ ਦੇ ਪਿੰਡ ਕੰਨੀ।
ਉਹ ਉੱਥੇ ਪਾਣੀ ਨਹੀਂ ਆਇਆ ਦੱਸ, ਧਰਤੀ 'ਤੇ ਪਾਣੀ ਨਹੀਂ ਆਉਂਦਾ।
ਹਾਂ,
ਧਰਤੀ ਪਾਣੀ ਨਹੀਂ ਆਇਆ।
ਬੋਰੇ ਕਰੇ ਜਿੰਨੇ ਮਰਜ਼ੀ ਡੂੰਘੇ ਬੋਰ ਵੀ ਚੱਲ, ਪਾਣੀ ਨੀ ਨਿਕਲਦਾ ਕਹਿੰਦੇ ਉੱਥੇ।
ਮੁਰਦਾ ਪਾਣੀ ਪੀਂਦੇ ਨੇ, ਮੁਰਦਾ ਪਾਣੀ ਪੀਂਦੇ।
ਹੈਂ, ਪਤਾ ਨਹੀਂ ਕਹਿੰਦੇ ਵਾਟਰ ਕੂਲਰ ਚਲਾਇਆ ਸਰਕਾਰ ਨੇ।
ਅੱਛਾ,
ਤੇ ਇਹਨੂੰ ਹੀ ਵਾਟਰ ਕੂਲਰ ਲਾਇਆ ਸਰਕਾਰ ਨੇ।
ਪਰ ਇੱਕ ਗੱਲ ਆ, ਜਿਹੜਾ ਹੁਣ ਆਪਾਂ ਕਹੀ ਤਾਂ ਜਾਂਦੇ ਆ, ਜਿੰਨਾ ਕੁ ਪਾਣੀ ਧਰਤੀ ਚੋਂ ਨਿਕਲਦਾ ਉਹਦਾ ਡਬਲ ਤਾਂ ਰੱਬ ਕੱਢ ਦਿੰਦਾ।
ਬਿਲਕੁਲ ਸਹੀ ਗੱਲ, ਸਹੀ ਗੱਲ।
ਹੈਂ।
ਅੰਦਰ ਚੱਲੀਏ ਫਿਰ ਆਪਾਂ, ਕਰੀਏ ਫਤਿਹ ਜਾਂ ਚੱਕ ਕੇ ਗੱਡੀ, ਫਿਰ ਆਪਾਂ ਦੂਜੀ ਗੱਡੀ ਚੱਕ ਕੇ ਜਾਵਾਂਗੇ।
ਹਾਂ ਬਈ, ਚਲੋ ਆ ਜਾਓ। ਚਲੋ ਬਈ, ਅੱਜ ਦਾ ਕਰਦੇ ਆਂ ਵਲੋਗ ਆਪਾਂ ਇੱਥੇ ਖਤਮ।